ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ ਜੀ, ਆਓ ਅੱਜ ਆਪਾਂ ਬਾਹਰਲੇ ਮੁਲਕਾਂ ਦੀ ਸੱਚਾਈ, ਅੱਖਾਂ ਖੋਲ੍ਹ ਦੇਣ ਵਾਲੀ ਕਹਾਣੀ ਆਪ ਜੀ ਨਾਲ ਸਾਂਝੀ ਕਰੀਏ। ਗਜਨੀ ਦੇ ਬਾਜ਼ਾਰ ਵਿੱਚ ਟਕੇ ਟਕੇ ਦੇ ਵਿਕ ਰਹੀਆਂ ਗੈਰਾਂ ਦੀਆਂ ਧੀਆਂ ਭੈਣਾਂ ਦੀ ਇੱਜ਼ਤ ਨੂੰ ਬਚਾਉਣ ਵਾਲੀ ਕੌਮ ਆਪਣੀਆਂ ਧੀਆਂ ਭੈਣਾਂ ਨੂੰ ਅੰਗਰੇਜ਼ਾਂ ਦੇ ਦੇਸ਼ ਵਿੱਚ ਦਸ ਦਸ ਡਾਲਰ ਪਾਉਂਡਾਂ ਵਿੱਚ ਵਿਕਦੀਆਂ ਨੂੰ ਕੌਣ ਬਚਾਊ? ਧੀਏ, ਖੂਹ ਵਿੱਚ ਛਾਲ ਮਾਰ ਜੀਂ। ਪਰ ਕਈ ਵਾਰ ਉਸਨੇ ਆਪਣੀ ਗੱਡੀ 'ਤੇ ਉੱਥੋਂ ਲੰਘਦੇ ਨੇ ਉਹ ਕੁੜੀ ਉੱਥੇ ਖੜ੍ਹੀ ਵੇਖੀ ਸੀ। ਪਤਾ ਨਹੀਂ ਕਿਉਂ ਹਰ ਵਾਰ ਜਦੋਂ ਉਸ ਕੁੜੀ ਦਾ ਚਿਹਰਾ ਵੇਖਦਾ ਤਾਂ ਉਸ ਨੂੰ ਜਾਣਿਆ ਪਛਾਣਿਆ ਲੱਗਦਾ। ਕਈ ਵਾਰ ਉਹ ਜਦੋਂ ਉੱਥੇ ਨਾ ਹੁੰਦੀ ਤਾਂ ਉਹਦਾ ਕਾਲਜਾ ਪਾਟਣ ਨੂੰ ਆਉਂਦਾ ਸੀ। ਆਪਣੇ ਦਿਲ ਦੀ ਧੜਕਣ ਉਸ ਨੂੰ ਆਪਣੇ ਕੰਨਾਂ ਨਾਲ ਸੁਣੀਂਦੀ ਪ੍ਰਤੀਤ ਹੁੰਦੀ ਸੀ, ਭਾਵੇਂ ਉਸ ਦਾ ਦਿਮਾਗ ਸ਼ਰੇਆਮ ਕਹਿ ਰਿਹਾ ਸੀ ਅੱਜ ਉਹ ਕੁੜੀ, ਪਰ ਉਸਦਾ ਦਿਲ ਨਹੀਂ ਸੀ ਮੰਨਦਾ। ਨਹੀਂ ਨਹੀਂ, ਅੱਜ ਉਹ ਘਰੋਂ ਹੀ ਨਹੀਂ ਆਈ ਹੋਣੀ, ਉਸਦੇ ਮੂੰਹੋਂ ਆਪ ਮੁਹਾਰੇ ਨਿਕਲ ਜਾਂਦਾ। ਕਈ ਵਾਰ ਉਸਦਾ ਜੀਅ ਕੀਤਾ ਕਿ ਉਹ ਕੁੜੀ ਨੂੰ ਮਿਲੇ, ਉਸ ਨਾਲ ਜਾ ਕੇ ਗੱਲ ਕਰੇ, ਉਸ ਨੂੰ ਪੁੱਛੇ ਕਿ ਉਹ ਕੌਣ ਹੈ ਤੇ ਇਸ ਭੈੜੀ ਥਾਂ 'ਤੇ ਖੜ੍ਹੀ ਕੀ ਕਰਦੀ ਹੈ। ਕਈ ਵਾਰ ਜਦੋਂ ਕੁੜੀ ਉਸਦੀ ਗੱਡੀ ਦੇ ਬਹੁਤ ਨੇੜੇ ਹੁੰਦੀ ਤਾਂ ਬੋਲਦਾ ਬੋਲਦਾ ਰਹਿ ਜਾਂਦਾ, ਚੱਲ ਕੁੜੀਏ ਘਰ ਚੱਲ, ਇੱਥੇ ਤੇਰਾ ਕੀ ਕੰਮ, ਸਿਆਣੀਆਂ ਧੀਆਂ ਇਸ ਵੇਲੇ ਘਰੋਂ ਨਹੀਂ ਨਿਕਲਦੀਆਂ। ਪਰ ਹਮੇਸ਼ਾ ਹੀ ਚੁੱਪ ਰਹਿੰਦਾ। ਜਿੱਥੇ ਉਹ ਖੜ੍ਹੀ ਹੁੰਦੀ ਸੀ ਉੱਥੇ ਕੋਈ ਇੱਜ਼ਤਦਾਰ ਬੰਦਾ ਨਹੀਂ ਸੀ ਜਾਂਦਾ। ਇਸੇ ਲਈ ਉਹ ਵੀ ਡਰਦਾ ਸੀ ਕਿ ਜੇ ਕਿਸੇ ਨੇ ਉਸ ਨੂੰ ਇੱਥੇ ਕੁੜੀ ਨਾਲ ਗੱਲ ਕਰਦੇ ਵੇਖ ਲਿਆ ਤਾਂ ਕੀ ਸੋਚੇਗਾ। ਸੋ ਕਰਦੇ ਕਰਦੇ ਡੇਢ ਦੋ ਮਹੀਨੇ ਲੰਘ ਗਏ। ਹਰ ਰੋਜ਼ ਉਵੇਂ ਹੀ ਵਾਪਰਦਾ ਸੀ। ਉਸ ਦੀ ਕੁੜੀ ਨਾਲ ਇੱਕ ਅਣਕਹੀ ਸਾਂਝ ਪੈ ਗਈ, ਯਾਰ ਚਰਨਜੀਤ, ਮੰਨ ਨਾ ਮੰਨ, ਪਰ ਇਹ ਕੁੜੀ ਆਪਣੀ ਹੈ ਯਾਰ। ਇੱਕ ਦਿਨ ਉਸੇ ਥਾਂ ਤੋਂ ਆਪਣੇ ਮਿੱਤਰ ਚਰਨਜੀਤ ਸਿੰਘ ਨਾਲ ਲੰਘ ਰਿਹਾ ਸੀ। ਉਹ ਚਾਹੁੰਦਾ ਸੀ ਕਿ ਚਰਨਜੀਤ ਵੀ ਹਾਮੀ ਭਰੇ ਤੇ ਉਸ ਨੂੰ ਆਪਣੀ ਕਹੇ, ਛੱਡ ਯਾਰ ਮੀਤ, ਇੱਥੇ ਕੋਈ ਆਪਣਾ ਨਹੀਂ ਰਹਿ ਜਾਂਦਾ, ਇਹ ਮੰਡੀ ਆ ਯਾਰਾ, ਮੰਡੀ ਜਿਸਮਾਂ ਦੀ ਮੰਡੀ। ਵਿਕਾਊ ਜਿਸਮ ਖਰੀਦਦਾਰਾਂ ਦੀ ਭਾਲ ਵਿੱਚ ਝਾਕ ਰਹੇ ਨੇ ਤੇ ਚਾਰੇ ਪਾਸੇ ਕੋਈ ਨਾ ਕੋਈ ਆਪਣਾ ਨਹੀਂ ਇੱਥੇ, ਤੂੰ ਛੇਤੀ ਨਾਲ ਲੰਘ। ਨਹੀਂ ਯਾਰਾ, ਪਤਾ ਨਹੀਂ ਕਿਉਂ ਇਹ ਮੈਨੂੰ ਆਪਣੇ ਰਾਜੋ ਵਰਗੀ ਲੱਗਦੀ ਆ। ਇੰਨਾ ਕਹਿੰਦਿਆਂ ਉਹਦੀਆਂ ਅੱਖਾਂ ਵਿੱਚੋਂ ਪਾਣੀ ਵਹਿ ਤੁਰਿਆ। ਰਾਜੋ ਰਾਜਵੰਤ ਕੌਰ ਸਿਆਣੀ ਕੁੜੀ ਸੀ, ਮੀਤ ਦੀ ਭੂਆ ਦੀ ਕੁੜੀ। ਇਹਨਾਂ ਹੀ ਸੱਦਿਆ ਸੀ ਉਹਨੂੰ ਉੱਥੇ। ਰਾਜੋ ਭੈਣੇ, ਤੇਰਾ ਇੱਥੇ ਵਿਆਹ ਕਰ ਦੇਣਾ, ਹੁਣ ਤੈਨੂੰ ਵਾਪਸ ਨਹੀਂ ਜਾਣ ਦੇਣਾ, ਇੱਥੇ ਹੀ ਰੱਖਣਾ ਹੁਣ ਬਸ। ਉੱਥੇ ਹਾਲਾਤ ਬਹੁਤੇ ਚੰਗੇ ਨਹੀਂ। ਕਈ ਵਾਰ ਮੀਤ ਨੇ ਜਦੋਂ ਖੁਸ਼ ਹੋਣਾ ਤਾਂ ਰਜਵੰਤ ਨੂੰ ਕਹਿਣਾ, ਪਰ ਕੁਦਰਤ ਤਾਂ ਕੁਝ ਹੋਰ ਸੋਚੀ ਬੈਠੀ ਸੀ। ਰਜਵੰਤ ਦੀ ਜ਼ਿੰਦਗੀ ਵਿੱਚ ਇੱਕ ਮੁੰਡਾ ਆਇਆ, ਕੁਲਵੰਤ ਸਿੰਘ ਨਾਮ ਦੱਸਿਆ ਸੀ ਉਸਨੇ ਆਪਣਾ। ਕੇਸ ਤਾਂ ਕੱਟੇ ਹੋਏ ਸਨ, ਪਰ ਹੱਥ ਵਿੱਚ ਕੜਾ ਪਾ ਕੇ ਰੱਖਦਾ ਸੀ। ਜਪਜੀ ਸਾਹਿਬ ਦਾ ਪਾਠ ਵੀ ਬਹੁਤ ਸੋਹਣਾ ਕਰ ਲੈਂਦਾ ਸੀ। ਰਾਜਵੰਤ ਦੇ ਸਟੋਰ ਦੇ ਨਾਲ ਦੇ ਸਟੋਰ ਵਿੱਚ ਕੰਮ ਕਰਦਾ ਸੀ। ਨੇੜਤਾ ਹੌਲੀ ਹੌਲੀ ਵੱਧ ਗਈ। ਉਸਨੇ ਕੁੜੀ ਨੂੰ ਵਿਆਹ ਦਾ ਲਾਰਾ ਵੀ ਦਿੱਤਾ, ਪਰ ਅਸਲੀਅਤ ਕੁਝ ਹੋਰ ਹੀ ਸੀ। ਉਹ ਤਾਂ ਕੁੜੀ ਨੂੰ ਉਦੋਂ ਪਤਾ ਲੱਗਿਆ ਜਦੋਂ ਉਸਨੇ ਉਹ ਫੋਟੋਆਂ ਦਿਖਾਈਆਂ। ਮੈਂ ਨਹੀਂ ਜਾਣਦੀ ਸੀ ਕਿ ਤੂੰ ਇੰਨਾ ਨੀਚ ਹੈ, ਤੈਨੂੰ ਭੋਰਾ ਸ਼ਰਮ ਨਾ ਆਈ। ਅੱਲਾ ਪਾਕ ਦੀ ਸਹੁੰ ਰਜਵੰਤ, ਮੈਂ ਇਹ ਕਿਸੇ ਨੂੰ ਨਹੀਂ ਵਿਖਾਵਾਂਗਾ, ਬਸ ਤੂੰ ਮੇਰੇ ਨਾਲ ਚੱਲ ਤੇ ਮੁਸਲਮਾਨ ਬਣ ਜਾ। ਮੈਂ ਹੁਣੇ ਕਾਜੀ ਸਾਹਿਬ ਨਾਲ ਗੱਲ ਕਰਦਾ ਹਾਂ ਤੇ ਤੇਰਾ ਨਿਕਾਹ ਕਰਵਾ ਲੈਨਾ ਹਾਂ। ਇੱਕਦਮ ਉਸ ਦੀ ਬੋਲੀ ਵਿਚਲੇ ਕਈ ਸ਼ਬਦ ਬਦਲ ਗਏ। ਕੁੜੀ ਸੁੰਨ ਹੋ ਗਈ। ਉਸ ਨੂੰ ਤਾਂ ਇਹ ਪਤਾ ਵੀ ਹੋਣ ਲੱਗਿਆ ਸੀ ਕਿ ਉਹ ਮੁਸਲਮਾਨ ਹੈ। ਉਸ ਦਾ ਅਸਲੀ ਨਾਮ ਅਸ਼ਫਾਕ ਸੀ। ਬਸ ਬੇਇੱਜ਼ਤੀ ਦੇ ਡਰੋਂ ਕੁੜੀ ਉਸ ਨਾਲ ਤੁਰ ਪਈ। ਉਸ ਨੂੰ ਛੱਡ ਆਇਆ ਬੈਂਕਾਕ ਵੱਡੀ ਮੰਡੀ ਦੇ ਵਿੱਚ। ਅੱਜ ਜਦੋਂ ਮੀਤ ਉੱਥੋਂ ਲੰਘ ਰਿਹਾ ਸੀ ਤਾਂ ਉਸਨੇ ਵੇਖਿਆ ਕਿ ਉਹ ਕੁੜੀ ਨਾਲ ਇੱਕ ਕਾਲਾ ਖੇਬੜ ਰਿਹਾ ਸੀ। ਇੰਜ ਲੱਗਦਾ ਸੀ ਕਿ ਉਹ ਕਾਲਾ ਕੁੜੀ ਦੇ ਥੱਪੜ ਮਾਰ ਦੇਵੇਗਾ। ਮੀਤ ਦਾ ਮਨ ਬਹੁਤ ਘਬਰਾ ਗਿਆ। ਉਹਦਾ ਜੀਅ ਕੀਤਾ ਕਿ ਕਾਲੇ ਨੂੰ ਜਾ ਕੇ ਭਜਾ ਦੇਵੇ, ਪਰ ਉਹ ਬੈਠਾ ਰਿਹਾ। ਬੱਤੀ ਹਰੀ ਹੋ ਚੁੱਕੀ ਸੀ, ਪਰ ਉਸਨੇ ਗੱਡੀ ਨਹੀਂ ਤੋਰੀ। ਇੰਨੇ ਨੂੰ ਕਾਲੇ ਨੇ ਕੁੜੀ ਦੀ ਜ਼ਬਰਦਸਤੀ ਬਾਂਹ ਫੜ ਲਈ, ਪਰ ਕੁੜੀ ਨੇ ਝਟਕੇ ਨਾਲ ਛੁਡਾ ਲਈ। ਆਪਣੇ ਆਪ ਮੀਤ ਦੇ ਖੱਬੇ ਹੱਥ ਨੇ ਗੱਡੀ ਦੀ ਬਾਰੀ ਖੋਲ੍ਹ ਦਿੱਤੀ। ਸ਼ਾਇਦ ਦਿਮਾਗ ਦੀ ਥਾਂ ਦਿਲ ਨੇ ਹੱਥ ਨੂੰ ਇਸ਼ਾਰਾ ਕਰ ਦਿੱਤਾ ਸੀ। ਉਤਰਿਆ, ਛੇਤੀ ਨਾਲ ਉੱਥੇ ਪਹੁੰਚ ਗਿਆ। ਜਦ ਦੂਜੀ ਵਾਰ ਕਾਲੇ ਨੇ ਕੁੜੀ ਦਾ ਹੱਥ ਫੜਿਆ ਤਾਂ ਮੀਤ ਨੇ ਇੱਕ ਜ਼ੋਰਦਾਰ ਧੱਕਾ ਉਸ ਨੂੰ ਮਾਰਿਆ। You dirty dog ਕਹਿੰਦਾ ਕਾਲਾ ਭੁੰਜੇ ਡਿੱਗ ਪਿਆ। ਸ਼ਰਾਬ ਨਾਲ ਰੱਜਿਆ ਹੋਇਆ ਸੀ। ਡਿੱਗਦਾ ਢਹਿੰਦਾ ਉੱਠਿਆ ਤੇ I will see you ਕਹਿੰਦਾ ਤੁਰ ਗਿਆ।
ਮੀਤ ਬਿਨਾਂ ਕੁੜੀ ਵੱਲ ਵੇਖੇ ਆਪਣੀ ਗੱਡੀ ਵਿੱਚ ਆ ਗਿਆ। ਅਜੇ ਉਸਨੇ ਗੱਡੀ ਸਟਾਰਟ ਕੀਤੀ ਹੀ ਸੀ ਕਿ ਪਰਲੀ ਬਾਰੀ ਵਿੱਚ ਦੀ ਕੁੜੀ ਆ ਕੇ ਖੜੋ ਗਈ। "ਤੁਸੀਂ ਤਾਂ ਆਪਣੇ ਹੀ ਹੋ, thank you." ਇੰਨੀ ਕੁ ਗੱਲ ਮੀਤ ਨੂੰ ਚੰਗੀ ਲੱਗੀ, ਪਰ ਕੁੜੀ ਫਿਰ ਬੋਲੀ, "Are you interested? Forty pound only for one night." ਮੀਤ ਦੇ ਸਿਰ ਵਿੱਚ ਜਿਵੇਂ ਕਿਸੇ ਨੇ ਮੜਾਂ ਮੂੰਹੀਂ ਭਾਰਾ ਪੱਥਰ ਦੇ ਮਾਰਿਆ ਹੋਵੇ, ਉਹ ਸੁੰਨ ਹੋ ਗਿਆ। "ਕੀ ਗੱਲ ਸਰਦਾਰ ਜੀ, ਚਾਲੀ ਪਾਉਂਡ ਤਾਂ ਕੋਈ ਬਾਹਲੇ ਨਹੀਂ। ਚਲੋ, ਤੁਸੀਂ ਉਸ ਰਿੱਛ ਤੋਂ ਮੇਰਾ ਖਹਿੜਾ ਛੁਡਾਇਆ ਹੈ, ਸੋ ਤੁਸੀਂ ਤੀਹ ਪਾਉਂਡ ਦੇ ਦਿਓ, ਨਾਲੇ ਮੈਂ ਮਸਾਜ ਵੀ ਕਰ ਲੈਂਦੀ ਹਾਂ।" ਬੇਸ਼ਰਮਾਂ ਵਾਂਗ ਉਹ ਫਿਰ ਬੋਲੀ। ਮੀਤ ਦੀਆਂ ਅੱਖਾਂ ਵਿੱਚੋਂ ਹੰਝੂ ਤ੍ਰਿਪ-ਤ੍ਰਿਪ ਡਿੱਗ ਪਏ। ਉਸ ਦਾ ਉੱਚੀ ਧਾਹ ਮਾਰਨ ਨੂੰ ਦਿਲ ਕੀਤਾ, ਹਾਏ ਓਏ ਰੱਬਾ, ਅਸੀਂ ਲੋਕਾਂ ਦੀਆਂ ਧੀਆਂ ਭੈਣਾਂ ਦੀਆਂ ਇੱਜ਼ਤਾਂ ਦੇ ਰਾਖੇ, ਉਹ ਅੱਜ ਸਾਡੀਆਂ ਇੱਜ਼ਤਾਂ ਲੰਦਨ ਦੀਆਂ ਸੜਕਾਂ 'ਤੇ ਤੀਹ-ਤੀਹ, ਚਾਲੀ-ਚਾਲੀ ਪਾਉਂਡ ਦੇ ਵਿੱਚ ਰੁਲਦੀਆਂ ਫਿਰਦੀਆਂ ਨੇ। ਇੱਕਦਮ ਮੀਤ ਨੂੰ ਲੰਡਨ ਗਜਨੀ ਦੇ ਬਾਜ਼ਾਰਾਂ ਵਰਗਾ ਜਾਪਿਆ। ਛੇਤੀ ਬੋਲਿਆ, "ਸਰਦਾਰ ਨਹੀਂ, ਮੈਂ ਕੋਈ ਹੋਰ ਲੱਭਾਂ।" ਕੁੜੀ ਕਾਹਲ ਵਿੱਚ ਸੀ, ਸ਼ਾਇਦ ਉਹਦੇ ਗਾਹਕ ਲੰਘ ਰਹੇ ਸਨ। "ਉਹ ਮੈਂ ਤਾਂ ਕੁੜੀਏ ਤੈਨੂੰ ਬਚਾਉਣ।" ਮਸਾਂ ਮੀਤ ਨੇ ਜੇਰਾ ਜਿਹਾ ਕਰਕੇ ਚਾਰ ਕੁ ਸ਼ਬਦ ਇਕੱਠੇ ਕੀਤੇ। "ਐਵੇਂ ਬਾਹਲੀ ਹਮਦਰਦੀ ਨਾ ਵਿਖਾਓ ਸਰਦਾਰ ਜੀ, ਇਹ ਧੱਕਾ ਮੁੱਕੀ ਤਾਂ ਇੱਥੇ ਰੋਜ਼ ਦਾ ਕੰਮ ਹੈ। ਪੰਜ ਦਸ ਪੌਂਡਾਂ ਪਿੱਛੇ ਆਮ ਹੀ ਗੱਲ ਵਿਗੜ ਜਾਂਦੀ ਏ। ਪਰ ਤੂੰ ਕੁੜੀਏ ਇੱਥੇ।" ਮੀਤ ਤੋਂ ਗੱਲ ਫੇਰ ਪੂਰੀ ਨਾ ਹੋਈ। "ਜੇ ਇੱਥੇ ਨਾ ਆਵਾਂ ਤਾਂ ਕਾਲਜ ਦੀ ਫੀਸ ਕੌਣ ਭਰੂਗਾ? ਨਾਲੇ ਕਮਰੇ ਦਾ ਕਿਰਾਇਆ, ਬਿਜਲੀ ਦਾ ਬਿੱਲ।" ਤੇ ਕੁੜੀ ਦੀ ਗੱਲ ਅਜੇ ਪੂਰੀ ਵੀ ਨਹੀਂ ਸੀ ਹੋਈ, ਮੀਤ ਬੋਲਿਆ, "ਤੂੰ ਪੜ੍ਹਦੀ ਐਂ ਅਜੇ?" "ਹਾਂ ਜੀ, ਮੈਂ ਪੜ੍ਹਦੀ ਹਾਂ ਤੇ ਸਟੱਡੀ ਵੀਜ਼ੇ 'ਤੇ ਹਾਂ।" "ਚੰਗਾ, ਤੇ ਫੇਰ ਮੈਂ ਜਾਵਾਂ।" ਪਰ ਮੀਤ ਉਸ ਨੂੰ ਰੋਕਣਾ ਚਾਹੁੰਦਾ ਸੀ, ਪਰ ਕੀ ਤੀਹ ਪਾਉਂਡ? ਮੀਤ ਕੁਝ ਨਾ ਬੋਲਿਆ। "ਦਿਓਗੇ ਜਾਂ ਮੈਂ ਜਾਵਾਂ?" "ਤੂੰ ਬਹਿ ਜਾ ਗੱਡੀ ਵਿੱਚ, ਪਰ ਮੈਂ ਤੀਹ ਪਾਉਂਡ ਤੋਂ ਘੱਟ ਨਹੀਂ ਲੈਣੇ।" "ਆ ਜਾ, ਆ ਜਾ, ਕੋਈ ਨਹੀਂ।" ਮੀਤ ਦਾ ਗੱਚ ਭਰ ਆਇਆ। ਕੁੜੀ ਬਹਿ ਗਈ ਤੇ ਮੀਤ ਨੇ ਗੱਡੀ ਤੋਰ ਲਈ। "ਤੇਰਾ ਨਾਂ ਕੀ ਹੈ ਕੁੜੇ?" ਥੋੜ੍ਹੀ ਦੂਰ ਜਾ ਕੇ ਮੀਤ ਨੇ ਕੁੜੀ ਨੂੰ ਪੁੱਛਿਆ। "ਰਾਜਵੰਤ।" ਰਾਜਵੰਤ ਕੌਰ। ਮੀਤ ਦਾ ਪੈਰ ਇੱਕਦਮ ਬ੍ਰੇਕ 'ਤੇ ਗਿਆ ਤੇ ਗੱਡੀ ਰੁਕ ਗਈ। ਉਸਨੇ ਧਿਆਨ ਨਾਲ ਕੁੜੀ ਦੇ ਮੂੰਹ ਵੱਲ ਵੇਖਿਆ। "ਕੀ ਗੱਲ, ਗੱਡੀ ਕਿਉਂ ਰੋਕਤੀ?" "ਨਹੀਂ ਨਹੀਂ, ਕੁਝ ਨਹੀਂ।" ਕਹਿੰਦਿਆਂ ਮੀਤ ਨੇ ਰੇਸ ਦਬਾਈ, ਆਪਣੇ ਹੰਝੂ ਵੀ ਕੁੜੀ ਤੋਂ ਲੁਕੋ ਲਏ। "ਜੇ ਕੁੜੀਏ ਮੈਂ ਤੈਨੂੰ ਕੋਈ ਚੱਜ ਦਾ ਕੰਮ ਦਵਾ ਦੇਵਾਂ ਤਾਂ ਤੂੰ ਆਹ ਮਾੜਾ ਕੰਮ ਛੱਡ ਦੇਂਗੀ? ਕਿਹੜੀ ਨੌਕਰੀ ਵਿੱਚੋਂ ਇੰਨੀ ਕਮਾਈ ਹੋਊ? ਮੈਨੂੰ ਤਾਂ ਬਾਹਲੇ ਪੈਸਿਆਂ ਦੀ ਲੋੜ ਹੈ। ਕਿੰਨੇ ਕੁ ਪੈਸਿਆਂ ਦੀ ਲੋੜ ਹੈ? ਬਸ ਇੰਨੇ ਕੁ ਕਿ ਕਾਲਜ ਦੀ ਫੀਸ, ਰਹਿਣ ਤੇ ਖਾਣ ਪੀਣ ਦਾ ਖਰਚਾ ਕੱਢਣ ਤੋਂ ਬਾਅਦ ਘਰੇ ਭੇਜਣ ਜੋਗੇ ਵੀ ਬਚ ਜਾਣ।
ਘਰੇ ਭੇਜਣ ਜੋਗੇ। ਤੂੰ ਇੱਥੇ ਪੜ੍ਹਨ ਆਈ ਹੈ ਕਿ ਕਮਾਈ ਕਰਨ ਆਈ ਹੈ? ਬਾਪੂ ਨੇ ਘਰ ਗਹਿਣੇ ਧਰ ਕੇ ਮੈਨੂੰ ਇੱਥੇ ਭੇਜਿਆ, ਉਹ ਵੀ ਛਡਾਉਣਾ ਹੈ, ਪੜ੍ਹਾਈ ਦਾ ਤਾਂ ਬਹਾਨਾ ਹੈ। ਮੈਂ ਤਾਂ ਮਾੜੀ ਮੋਟੀ ਸੈੱਟ ਹੋ ਕੇ ਛੋਟੇ ਭਰਾ ਨੂੰ ਵੀ ਇੱਥੇ ਸੱਦਣਾ ਹੈ, ਉਹ ਵੀ ਖਹਿੜੇ ਪਿਆ ਹੋਇਆ ਹੈ। ਮੈਂ ਤਾਂ ਉਹਨੂੰ ਕਈ ਵਾਰ ਕਿਹਾ ਹੈ ਕਿ ਉਹ ਬਾਹਲੀ ਚੰਗੀ ਥਾਂ ਨਹੀਂ, ਪਰ ਉਹ ਮੰਨਦਾ ਨਹੀਂ। ਕਹਿੰਦਾ ਆਪਾਂ ਤਾਂ ਆਪ ਤਾਂ ਮੌਜ ਲੈਂਦੇ ਹਾਂ ਇੰਗਲੈਂਡ ਵਿੱਚ, ਤੇ ਮੈਨੂੰ ਕਹਿੰਦੀ ਇਹ ਚੰਗਾ ਨਹੀਂ, ਸ਼ਾਇਦ ਉਹ ਇੱਥੇ ਆ ਕੇ ਪਤਾ ਲੱਗਣਾ ਨਰਕ ਦਾ। ਕੁੜੀ ਨੇ ਇੱਕੋ ਸਾਹ ਵਿੱਚ ਸਭ ਕੁਝ ਬੋਲ ਦਿੱਤਾ। ਹਾਏ ਓ ਮੇਰੀ ਭੈਣੇ, ਮੀਤ ਦੀ ਧਾਹ ਨਿਕਲ ਗਈ। ਤੈਨੂੰ ਮਾਪਿਆਂ ਨੇ ਐਂ ਤੋਰਤਾ ਕੱਲੀ ਨੂੰ ਬਿਨਾਂ ਇਹ ਵੇਖਿਆ ਉੱਥੇ ਕੋਈ ਕੁੜੀ ਨੂੰ ਸਾਂਭਣ ਵਾਲਾ ਵੀ ਹੈ ਕਿ ਨਹੀਂ। ਕੁੜੀ ਮੀਤ ਦੇ ਮੂੰਹੋਂ ਭੈਣੇ ਸੁਣ ਕੇ ਹੈਰਾਨ ਜਿਹੀ ਹੋਈ। ਤੁਸੀਂ ਮੈਨੂੰ ਤੀਹ ਪਾਉਂਡ ਦਿਓਗੇ ਤਾਂ ਸਹੀ ਸਹੀ ਹੈ ਨਾ? ਉਸਨੇ ਡਰ ਜ਼ਾਹਰ ਕੀਤਾ। ਮੈਂ ਤੈਨੂੰ ਇਸ ਨਰਕ ਵਿੱਚੋਂ ਕੱਢਣ ਨੂੰ ਫਿਰਦਾ ਹਾਂ ਤੇ ਕੋਈ ਨਹੀਂ ਦੇ ਦੂੰਗਾ ਤੈਨੂੰ ਤੀਹ ਪਾਉਂਡ, ਗੁੱਸੇ ਨਾਲ ਕਿਹਾ। ਨਹੀਂ ਨਹੀਂ, ਮੈਂ ਤਾਂ ਸੋਚਿਆ ਸੀ ਤੁਸੀਂ ਮੈਨੂੰ ਭੈਣ ਕਹੀ ਜਾਂਦੇ ਹੋ। ਆਹੋ ਭੈਣੇ, ਤੂੰ ਮੇਰੀ ਤੇ ਮੈਂ ਤੈਨੂੰ ਕੋਈ ਮਾੜਾ ਕੰਮ ਨਹੀਂ ਕਰਨ ਲਿਆਇਆ, ਮੈਂ ਤੈਨੂੰ ਚੰਗੀ ਨੌਕਰੀ 'ਤੇ ਲਵਾਉਂਗਾ। ਆਪਦੇ ਦੇਸ਼ ਪੰਜਾਬ ਦੀ ਇੱਜ਼ਤ ਮੈਂ ਐਵੇਂ ਲੰਡਨ ਦੀਆਂ ਸੜਕਾਂ 'ਤੇ ਨਹੀਂ ਰੁਲਣ ਦੇਣੀ। ਤੂੰ ਮੇਰੀ ਭੈਣ ਵਾਅਦਾ ਕਰ ਮੇਰੇ ਨਾਲ ਵੀ ਗਾਹਾਂ ਤੋਂ ਇਹ ਭੈੜਾ ਕੰਮ ਨਹੀਂ ਕਰੇਂਗੀ ਤੇ ਉਹਨਾਂ ਬਦਨਾਮ ਗਲੀਆਂ ਵਿੱਚ ਮੁੜ ਨਹੀਂ ਜਾਏਂਗੀ। ਠੀਕ ਹੈ ਵੀਰੇ। ਵੀਰੇ ਕੁੜੀ ਦੇ ਮੂੰਹੋਂ ਆਪ ਮੁਹਾਰੇ ਨਿਕਲ ਗਿਆ ਤੇ ਮੀਤ ਨੂੰ ਇਹ ਮਿਸ਼ਰੀ ਵਰਗਾ ਲੱਗਿਆ। ਉਹ ਕੁੜੀ ਵੱਲ ਵੇਖ ਕੇ ਥੋੜ੍ਹਾ ਮੁਸਕਰਾਇਆ। ਕੁੜੀ ਦੀਆਂ ਅੱਖਾਂ ਵਿੱਚ ਅੱਥਰੂ ਆ ਗਏ। ਏਜੰਟ ਕਹਿੰਦਾ ਸੀ ਤੁਹਾਨੂੰ ਚੰਗੀ ਨੌਕਰੀ ਦਿਵਾਵਾਂਗੇ, ਫਰੀ ਹੋਸਟਲ ਹੋਵੇਗਾ, ਵਧੀਆ ਖਾਣਾ ਮਿਲੇਗਾ। ਇੱਥੇ ਤੈਨੂੰ ਪਤਾ ਹੈ ਵੀਰੇ, ਮੈਂ ਦੋ ਦਿਨ ਤੋਂ ਕੁਝ ਨਹੀਂ ਖਾਧਾ। ਮੀਤ ਤੋਂ ਕੁਝ ਬੋਲਿਆ ਨਹੀਂ ਸੀ ਜਾ ਰਿਹਾ। ਮੇਰਾ ਤਾਂ ਵੀਰੇ ਕਈ ਵਾਰ ਜੀਅ ਕੀਤਾ ਕਿ ਭੱਜ ਜਾਵਾਂ, ਪਰ ਫਿਰ ਬਾਪੂ ਦੇ ਸਿਰ ਦਾ ਕਰਜ਼ਾ ਤੇ ਭਰਾ ਦੇ ਹਿੱਸੇ ਗਹਿਣੇ ਪਿਆ ਘਰ ਦਿਸਣ ਲੱਗ ਪੈਂਦਾ ਹੈ। ਕਈ ਵਾਰ ਤਾਂ ਮਨ ਕਰਦਾ ਹੈ ਕਿ ਹੀਥਰੋ ਹਵਾਈ ਅੱਡੇ 'ਤੇ ਚਲੀ ਜਾਵਾਂ ਤੇ ਉੱਚੀ ਉੱਚੀ ਰੌਲਾ ਪਾਵਾਂ ਕਿ ਚਲੀਆਂ ਜਾਓ ਵਾਪਸ ਜਿਹੜੀਆਂ ਨਵੀਆਂ ਆ ਰਹੀਆਂ ਨੇ, ਮੁੜ ਜਾਓ ਅਜੇ ਵੀ ਜੇ ਨਰਕ ਤੋਂ ਭੈੜੀ ਜ਼ਿੰਦਗੀ ਨੂੰ ਨਹੀਂ ਜਿਊਣਾ ਤਾਂ ਵਧਿਓ ਗਾਂਹ, ਜੇ ਬਾਪੂ ਦੀ ਪੱਗ ਤੇ ਮਾਂ ਦੀ ਚੁੰਨੀ ਦਾ ਫਿਕਰ ਹੈ ਤਾਂ। ਕੁੜੀ ਦੀ ਮਾੜੀ ਹੁੰਦੀ ਜਾ ਰਹੀ ਹਾਲਤ ਨੂੰ ਵੇਖ ਕੇ ਮੀਤ ਨੇ ਸਟੀਰੀਓ ਆਨ ਕਰ ਲਿਆ। ਚੰਗਾ ਕੀਰਤਨ ਸੁਣ, ਰੋ ਨਾ ਐਵੇਂ, ਸਭ ਠੀਕ ਹੋ ਜੂ। ਸ਼ਬਦ ਚੱਲ ਰਿਹਾ ਸੀ, ਮੋਹਣ ਮੋਹ ਲਿਆ ਮਨ ਮੋਹੇ, ਗਾਛੋ ਪੁੱਤਰੀ ਰਾਜਕੁਮਾਰ, ਨਾਮ ਭਣੋ ਸਚ ਦੋਰ ਸਵਾਰ, ਪ੍ਰਿਉ ਸੇਵੋ ਪ੍ਰਭ ਪ੍ਰੇਮ ਆਧਾਰ, ਗੁਰ ਸ਼ਬਦੀ ਬਿਖ ਤਿਆਸ ਨਿਵਾਰ। ਸੋ ਇਹ ਸੀ ਇੰਗਲੈਂਡ ਦੇ ਬਦਨਾਮ ਗਲੀਆਂ ਦੀ ਕਹਾਣੀ ਜੋ ਆਪ ਜੀ ਦੇ ਨਾਲ ਸਾਂਝੀ ਕੀਤੀ ਹੈ, ਆਸ ਹੈ ਆਪ ਜੀ ਪਿਆਰ ਸਤਿਕਾਰ ਦੇ ਨਾਲ ਸਰਵਣ ਕਰੋਗੇ ਔਰ ਐਸੀਆਂ ਚੌਂਕਾਉਣ ਵਾਲੀਆਂ ਕਹਾਣੀਆਂ ਕੁਝ ਸਾਡੇ ਸਮਾਜ ਨੂੰ ਸੇਧ ਦੇਣ। ਵੱਧ ਤੋਂ ਵੱਧ ਸ਼ੇਅਰ ਕਰਿਓ ਜੇ, ਤਾਂ ਕਿ ਵੱਧ ਤੋਂ ਵੱਧ ਲੋਕਾਂ ਨੂੰ ਐਸਾ ਜੋ ਹਾਲਾਤ ਨੇ ਬਾਹਰ ਉਸ ਦਾ ਪਤਾ ਚੱਲ ਸਕੇ। ਅਸੀਂ ਗੁਰੂ ਸਵਾਰਿਓ ਬੱਸ 'ਤੇ ਬੈਠਣਾ ਹੋਵੇ ਨਾ, ਤੇ ਆਪਣੇ ਪਰਿਵਾਰ ਦੇ ਲੜਕੀਆਂ, ਜਨਾਨੀਆਂ ਬੱਸ ਦੇ ਵਿੱਚ ਉਸ ਟਾਈਮ ਹਿਸਾਬ ਦੇ ਨਾਲ ਬੈਠਦੇ ਹਾਂ, ਪਰ ਜਦੋਂ ਅਸੀਂ ਹਜ਼ਾਰਾਂ ਮੀਲ ਬਾਹਰ ਆਪਣੀਆਂ ਲੜਕੀਆਂ ਨੂੰ ਭੇਜਦੇ ਹਾਂ, ਉਸ ਵੇਲੇ ਅਸੀਂ ਹਵਾਈ ਅੱਡੇ 'ਤੇ ਬੜੇ ਖੁਸ਼ ਹੁੰਦੇ ਹਾਂ। ਇਕੱਲੀਆਂ ਆਪਣੀਆਂ ਧੀਆਂ ਤੋਰ ਕੇ ਪਤਾ ਨਹੀਂ ਉਹਨਾਂ ਦਾ ਉੱਥੇ ਕੀ ਅਸਰ ਹੋਣਾ ਹੈ, ਕਿਉਂਕਿ ਪੰਜਾਬ ਦੇ ਵਿੱਚ ਕੋਈ ਕੰਮ ਕਰੇ ਚਾਹੇ ਨਾ ਕਰੇ ਭੁੱਖਾ ਨਹੀਂ ਮਰਦਾ, ਪਰ ਪਿਆਰਿਓ ਬਾਹਰ ਦੇ ਮੁਲਕਾਂ ਦੇ ਵਿੱਚ ਅਗਰ ਕੰਮ ਕਰਾਂਗੇ ਤਾਂ ਫੁਲਕਾ ਮਿਲੇਗਾ। ਬਿਜਲੀ ਦਾ ਬਿੱਲ, ਗੱਡੀਆਂ ਦੇ ਖਰਚੇ, ਹੋਸਟਲਾਂ ਦੀ ਫੀਸ ਤਾਰਨ ਲਈ ਬੜਾ ਕੁਛ ਕਰਨਾ ਪੈਂਦਾ ਜੇ ਕੁੜੀਆਂ ਨੂੰ। ਆਓ ਇੱਥੇ ਹੁਣ ਸਮਾਪਤੀ ਕਰੀਏ ਜੀ। ਗੱਜ ਕੇ ਫਤਿਹ ਗਜਾਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।